ਸੋ ਅਨੋਖਾ ਪਰਿਵਾਰ ਵਿਖਾਵਾਂਗੇ ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਨਾਲ ਦੇ ਨਾਲ ਲੋਕਾਂ ਦੇ ਪਰਿਵਾਰਾਂ ਦੀ ਵੀ ਸੇਵਾ ਜਿਹੜੀ ਹੈ ਚੁੱਕ ਲਈ ਹੈ। ਸੋ ਕਹਿੰਦੇ ਨੇ ਕਿ ਪ੍ਰਮਾਤਮਾ ਦੀ ਕਿਰਪਾ ਹੋਵੇ ਤਾਂ ਫੇਰ ਹੀ ਕਿਸੇ ਲੋੜਵੰਦ ਦੀ ਸੇਵਾ ਕੀਤੀ ਜਾਂਦੀ ਹੈ। ਸੋ ਤਸਵੀਰ ਤੁਹਾਨੂੰ ਦਿਖਾ ਦਾਂਗੇ, ਇੱਕ ਸਮੁੱਚੀ ਟੀਮ ਖੜੀ ਹੈ ਐਨਜੀਓ ਦਾ ਅੱਜ ਜਿਹੜਾ ਉਦਘਾਟਨ ਕੀਤਾ ਗਿਆ ਹੈ ਤੇ ਆਪਾਂ ਗੱਲਬਾਤ ਵੀ ਕਰਾਂਗੇ ਕਿੰਨੇ ਮੈਂਬਰ ਨੇ ਤੇ ਕਿੰਨਾ ਕਿੰਨਾ ਦਾ ਸਹਿਯੋਗ ਹੈ ਤੇ ਕਿਹੜੀ ਕਿਹੜੀ ਸੇਵਾ ਨਿਭਾਈ ਜਾਂਦੀ ਹੈ। ਅਜਰੇ ਤੁਸੀਂ ਦੇਖ ਰਹੇ ਹੋ ਭਾਈ ਸਾਹਿਬ, ਇਹ ਸੰਧੂ ਸਾਹਿਬ ਨੇ, ਇਹਨਾਂ ਦੀ ਐਨਜੀਓ ਆ ਤੇ ਬੜਾ ਪਿਆਰ ਮਿਲਦਾ ਪਿਆ ਲੋਕਾਂ ਦਾ ਤੇ ਨਾਲ ਦੀ ਨਾਲ ਲੋਕਾਂ ਦੀ ਸੇਵਾ ਵੀ ਕਰਦੇ ਨੇ। ਅੱਜ ਜਿਹੜਾ ਏ ਉਹਨਾਂ ਨੇ ਐਨਜੀਓ ਦਾ ਜਿਹੜਾ ਉਦਘਾਟਨ ਕੀਤਾ ਹੈ, ਆਪਾਂ ਗੱਲਬਾਤ ਵੀ ਕਰਾਂਗੇ ਕਿਹੜੀ ਕਿਹੜੀ ਸੇਵਾ ਨਿਭਾ ਰਹੇ ਨੇ ਤੇ ਕਿੰਨੀ ਦੇਰ ਤੋਂ ਸੇਵਾ ਨਿਭਾ ਰਹੇ ਨੇ। ਸਭ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ?
ਡਾਕਟਰ ਨਵਤੇਜ ਸਿੰਘ।
ਜੀ ਡਾਕਟਰ ਸਾਹਿਬ, ਕਿੰਨੀ ਦੇਰ ਤੋਂ ਸੇਵਾ ਜਿਹੜੀ ਨਿਭਾਈ ਜਾ ਰਹੀ ਹੈ ਲੋਕਾਂ ਦੀ, ਜਿਹੜੀ ਬੇਸਹਾਰਾਂ ਦੀ, ਗਰੀਬਾਂ ਦੀ ਮਦਦ ਕਰ ਰਹੇ ਹੋ ਤੇ ਕਿੰਨੀ ਦੇਰ ਹੋ ਗਈ ਹੈ ਤੇ ਅੱਜ ਕਿਹਦਾ ਉਦਘਾਟਨ ਕੀਤਾ ਗਿਆ ਸਾਡੇ ਨਾਲ?
ਅੱਜ ਅਸੀਂ ਪਿੰਡ ਭੈਣੀ ਮੀਆਂ ਖਾਂ, ਜ਼ਿਲ੍ਹਾ ਗੁਰਦਾਸਪੁਰ ਡਿਸਟ੍ਰਿਕਟ ਦੇ ਅੰਦਰ ਇੱਕ ਐਨਜੀਓ ਅਨਾਉਂਸ ਕੀਤੀ ਆ, ਜਿਸ ਐਨਜੀਓ ਦਾ ਨਾਮ ਮਹਾਰਾਜਾ ਰਣਜੀਤ ਸਿੰਘ। ਇਸ ਐਨਜੀਓ ਦੇ ਵਿੱਚ ਅਸੀਂ ਗਰੀਬ ਅਤੇ ਬੇਸਹਾਰਾ ਲੋੜਵੰਦ ਪੇਸ਼ੈਂਟ ਦਾ ਇਲਾਜ ਬਿਲਕੁਲ ਫ੍ਰੀ ਆਫ ਕਾਸਟ ਪਾਉਂਦੇ ਹਾਂ। ਸੈਕਿੰਡ ਨੰਬਰ, ਇਸ ਦੇ ਨਾਲ ਨਾਲ ਅਸੀਂ ਜਿਹੜੇ ਸਾਡੇ ਕੋਲ ਅਪਲਾਈ ਕਰਨ ਵਾਸਤੇ ਜਿਹੜੇ EMPLOYER ਆਏ ਨੇ, ਉਹਨਾਂ ਨੂੰ ਅਸੀਂ ਇਸ ਐਨਜੀਓ ਦੇ ਨਾਲ ਜੋੜ ਕੇ ਇੱਕ ਚੰਗਾ ਜਿਹੜਾ ਉਹਨਾਂ ਨੂੰ ਵਰਕ ਵੀ ਦੇਵਾਂਗੇ।
ਸੋ ਡਾਕਟਰ ਸਾਹਿਬ, ਪਰਿਵਾਰ ਦੇ ਵਿੱਚ ਕੌਣ ਕੌਣ ਆ? ਕਹਿੰਦੇ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ, ਉਸ ਤੋਂ ਉਸ ਤੋਂ ਬਾਅਦ ਪਰਿਵਾਰ ਦੀ ਵੀ ਸਪੋਰਟ ਹੁੰਦੀ ਹੈ, ਮਾਤਾ ਪਿਤਾ ਦੀ ਵੀ ਸਪੋਰਟ ਹੁੰਦੀ ਹੈ, ਉਹਨਾਂ ਦੇ ਕਿਰਪਾ ਦੇ ਨਾਲ ਹੀ ਬੱਚਾ ਕਿਤੇ ਨਾ ਕਿਤੇ ਪਹੁੰਚਦਾ। ਤੇ ਤੁਸੀਂ ਬੜੀ ਵੱਡੀ ਸੇਵਾ ਜਿਹੜੀ ਹੈ ਨਿਭਾ ਰਹੇ ਹੋ। ਪਰਿਵਾਰ ਦੇ ਵਿੱਚ ਕੌਣ ਕੌਣ ਆ ਸਾਡੇ ਦਰਸ਼ਕਾਂ ਨੂੰ?
ਮੇਰਾ ਪਰਿਵਾਰ, ਮੇਰਾ ਹਲਕਾ, ਇਸ ਇਲਾਕੇ ਦੇ ਰਹਿੰਦੇ ਵਸਨੀਕ ਲੋਕ ਸੋ ਆ ਮੇਰੇ ਨਾਲ ਖੜੇ ਮੇਰੇ ਸੱਜਣ, ਮੇਰੇ ਭਰਾ, ਸੋ ਆ ਸਾਰੀਆਂ ਮੇਰੀਆਂ ਫੈਮਿਲੀ ਟੀਮ ਮੈਂਬਰਸ, ਇਹ ਮੇਰਾ ਪਰਿਵਾਰ ਆ ਜੀ।
ਜੀ।
ਇਸ ਪਰਿਵਾਰ ਦੇ ਵਿੱਚ ਅਸੀਂ ਜਿਹੜਾ ਆਉਣ ਵਾਲੇ ਸਮੇਂ ਵਿੱਚ ਵਰਕਆਊਟ ਕਰਦੇ ਪਏ ਆ ਜਾਂ ਕਰਾਂਗੇ। ਸੋ ਮੈਂ ਤੁਹਾਨੂੰ ਇਸੇ ਬੇਨਤੀ ਦੇ ਨਾਲ ਸਭ ਤੋਂ ਇੰਨੀ ਕੁ ਗੱਲ ਦੇ ਵਿੱਚ ਹੀ ਕਹਿ ਦਿੰਦਾ ਕਿ ਸਾਡੇ ਕੋਲ ਕਿਸੇ ਵੀ ਢੰਗ ਦਾ ਕੋਈ ਗਰੀਬ ਪੇਸ਼ੈਂਟ ਆ ਜਿਹੜਾ ਬੰਦਾ ਇਲਾਜ ਨਹੀਂ ਕਰਵਾ ਸਕਦਾ, ਉਹ ਆਓ ਸਾਨੂੰ ਇਸ ਐਨਜੀਓ ਦੇ ਵਿੱਚ ਆਣ ਮਿਲੋ ਤੇ ਅਸੀਂ ਉਸ ਪੇਸ਼ੈਂਟ ਦਾ ਇਲਾਜ ਬਿਲਕੁਲ ਫ੍ਰੀ ਆਫ ਕਾਸਟ ਪਾਵਾਂਗੇ।
ਸੋ ਇਹਦੇ ਪਿੱਛਾ ਕਿੰਨੇ ਕੁ ਲੋੜਵੰਦ ਪਰਿਵਾਰਾਂ ਦੀ ਤੁਸੀਂ ਮਦਦ ਕਰ ਬੈਠੇ ਤੇ ਹੁਣ ਅੱਗੇ ਕਿੱਦਾਂ ਹੈ?
ਆਪਾਂ ਜਿਹੜੀਆਂ ਪਿਛਲੇ ਸੇਵਾਵਾਂ ਕੀਤੀਆਂ ਸੀਗੀਆਂ, ਉਹਨਾਂ ਪਿਛਲੇ ਸੇਵਾਵਾਂ ਦੇ ਵਿੱਚ ਅਸੀਂ ਹੁਣ ਤੱਕ ਬੇਰੁਜ਼ਗਾਰ ਜਿਹੜੀਆਂ ਲੜਕੀਆਂ ਸੀਗੀਆਂ ਉਹਨਾਂ ਨੂੰ ਆਪਣੇ ਨਾਲ ਵਰਕਆਊਟ ਜੋੜ ਕੇ ਕੰਮ ਦਿੱਤਾ।
ਜੀ,
ਸੈਕੰਡ ਨੰਬਰ, ਉਸੇ ਦੇ ਨਾਲ ਨਾਲ ਅਸੀਂ ਜਿਹੜੀਆਂ ਪਰਿਵਾਰ ਲੋੜਵੰਦ ਤੇ ਬੇਸਹਾਰਾ ਨੇ, ਉਹਨਾਂ ਗਰੀਬ ਲੜਕੀਆਂ ਦੇ ਵਿਆਹ ਦੀ ਸ਼ਾਦੀਆਂ ਵੀ ਕੀਤੀਆਂ ਸੋ ਆਉਣ ਵਾਲੇ ਸਮੇਂ ਵਿੱਚ ਵੀ ਦਾਅਵਾ ਕਰਦੇ ਹਾਂ ਕਿ ਸਾਡੀਆਂ ਸਰਕਾਰਾਂ ਜਿੱਥੇ ਵੀ ਨੇ ਅੱਜ ਸਾਡੇ ਨਾਲ ਖੜੀਆਂ ਨੇ, ਪਰ ਗੱਲ ਵਿੱਚ ਇਹ ਆ ਵੀ ਜਿੰਨਾ ਮਰਜ਼ੀ ਕਰ ਲਓ ਤੁਸੀਂ, ਫਿਰ ਵੀ ਸਰਕਾਰਾਂ ਦਾ ਜਿਹੜਾ ਵਰਕਆਊਟ ਆ ਉਹ ਧਿਆਨ ਸਿਰਫ ਉੱਥੋਂ ਤੱਕ ਹੀ ਸੀਮਤ ਆ।
ਜੀ।
ਇਹ ਸਾਨੂੰ ਜੇ ਆਪਣੇ ਲੋਕਾਂ ਨੂੰ ਬਚਾਉਣਾ ਤੇ ਸਾਨੂੰ ਆਪ ਹੱਲਾ ਮਾਰਨਾ ਪੈਣਾ। ਸੋ ਇਸ ਕਰਕੇ ਅਸੀਂ ਇਹ ਹੱਲਾ ਆਪ ਸਾਰੇ ਇਕੱਠੇ ਹੋ ਕੇ ਮਾਰਦੇ ਪਏ ਆ ਤੇ ਆਪ ਜੀ ਦੀ ਹਜ਼ੂਰੀ ਵਿੱਚ ਇਹ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਆਓ ਤੁਸੀਂ ਵੀ ਸਾਡਾ ਸਾਥ ਦਿਓ, ਆਪਾਂ ਇਸ ਵਰਕ ਨੂੰ, ਇਸ ਕੰਮ ਨੂੰ ਕਰਨ ਵਿੱਚ ਸਫਲ ਹੋਈਏ। ਆਹ ਬੇਨਤੀ ਹੈ ਜੀ ਸਰ।
ਸੋ ਡਾਕਟਰ ਸਾਹਿਬ, ਅੱਜ ਫਿਰ ਕਿੰਨੇ ਕੁ ਪਰਿਵਾਰ ਇੱਥੇ ਇਕੱਠੇ ਹੋਏ ਨੇ? ਅੱਜ ਓਪਨਿੰਗ ਕੀਤੀ ਗਈ, ਉਸ ਤੋਂ ਪਹਿਲਾਂ ਵੀ ਤੁਸੀਂ ਸੇਵਾ ਕਰਦੇ ਪਏ ਹੋ। ਤੁਸੀਂ ਕਿੰਨੇ ਕੁ ਤਕਰੀਬਨ ਅੱਜ ਥੋੜਾ ਆਈਡੀਆ ਦੇ ਦਿਓ, ਕਿੰਨੇ ਕੁ ਪਰਿਵਾਰ ਇੱਥੇ ਪਹੁੰਚੇ ਨੇ ਤੇ ਤੁਹਾਡਾ ਉਹਨਾਂ ਨੇ ਦਰਸ਼ਨ ਕੀਤੇ ਨੇ ਤੇ ਤੁਸੀਂ ਉਹਨਾਂ ਦਾ ਧੰਨਵਾਦ ਕੀਤਾ?
ਐਦਾਂ ਦੀ ਕੋਈ ਗੱਲ ਨਹੀਂ ਹੈ ਜੀ।
ਜੀ
ਦਰਸ਼ਨ ਵੇਖੋ ਅਸੀਂ ਕਰਨ ਵਾਸਤੇ ਬੈਠੇ ਹਾਂ ਤੁਹਾਡੇ। ਅਸੀਂ ਆ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਘਰ ਦੇ ਸੇਵਾਦਾਰ, ਤੇ ਜਿਹੜੀਆਂ ਸਾਡੇ ਕੋਲ ਆਣ ਪਹੁੰਚੀਆਂ ਸੰਗਤਾਂ ਨੇ, ਉਹਨਾਂ ਸੰਗਤਾਂ ਦੇ ਵਿੱਚ ਅਸੀਂ ਜਿੰਨਾ ਵਰਕਆਊਟ ਕੀਤਾ, ਤੁਸੀਂ ਦੇਖਿਆ ਬਹੁਤ ਜ਼ਿਆਦਾ ਇਕੱਠ ਸੀਗਾ। ਉਸ ਇਕੱਠ ਦੇ ਵਿੱਚ ਅਸੀਂ ਇਹ ਜਿਹੜੀ ਅੱਜ ਸੇਵਾ ਨਿਭਾਈ ਹੈ। ਉਹ ਸਾਡਾ ਮੇਨ ਮਕਸਦ ਹੈ ਸਿਰਫ ਔਰ ਸਿਰਫ ਇਨਸਾਨੀਅਤ ਤੇ ਗਰੀਬ ਦੀ ਸੇਵਾ।
ਜੀ
ਆਟੇ ਦਾਲ ਤੱਕ ਸੀਮਤ ਨਾ ਰਹੀਏ, ਅਸੀਂ ਤਕੜੇ ਹੋ ਕੇ ਹੱਲਾ ਮਾਰੀਏ। ਸਾਨੂੰ ਕਿਤੇ ਨਾ ਕਿਤੇ ਸਾਨੂੰ ਸਿਹਤ ਦੇ ਨਾਲ ਸੰਬੰਧਿਤ ਤੁਸੀਂ ਪਿੱਛੇ ਦੇਖ ਕੇ ਜਾ ਕੇ ਮਾੜਾ ਜਿਹਾ ਬੈਕ ਚੱਲ ਜਾਓ, ਜੋ ਕੋਵਿਡ ਦਾ ਸਮਾਂ ਸੀਗਾ ਤੇ ਸਾਡੇ ਆਮ ਲੋਕਾਂ ਦੇ ਨਾਲ ਕੀ ਕੀ ਵਤਰੀਆ ਕੀਤਾ ਗਿਆ, ਤੁਸੀਂ ਜਾਣਕਾਰ ਹੋ।
ਜੀ
ਸੋ ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਜੇ ਅਸੀਂ ਥੋੜੀ ਬਹੁਤੀ ਵੀ ਥੋੜਾ ਜਿਹਾ ਆਪਣਾ ਜ਼ਮੀਰ ਨੂੰ ਜਾਗਦਾ ਸਮਝਦੇ ਹਾਂ ਤੇ ਇਸ ਜ਼ਮੀਰ ਨੂੰ ਜਾਗਦਿਆਂ ਹੋਇਆਂ ਸਿਰਫ ਇੰਨਾ ਹੁਲਾਰਾ ਮਾਰੀਏ ਕਿ ਸਾਨੂੰ ਐਜੂਕੇਸ਼ਨ ਤੇ ਸਿਹਤ ਨਾਲ ਸੰਬੰਧਿਤ ਸਾਨੂੰ ਜਿਹੜੀਆਂ ਉਹ ਇਹੋ ਜਿਹੇ ਜਿਹੜੇ ਸਿਸਟਮ ਅਪਲਾਈ ਕੀਤੇ ਜਾਣ ਜਿਹਦੇ ਨਾਲ ਅਸੀਂ ਦਿਨ ਦਾ ਦਿਨ ਦਾ ਦਿਨ ਸਾਡਾ ਗ੍ਰਾਫ ਉੱਪਰ ਜਾਵੇ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਤੁਹਾਨੂੰ ਦੇਖਦੇ ਪਏ ਆ?
ਸਾਰੇ ਹੀ ਮੈਸੇਜ ਦੇ ਦਿੱਤੇ ਮੈਂ ਤੁਹਾਨੂੰ, ਹੁਣ ਇਹਨਾਂ ਮੈਸੇਜਾਂ ਨੂੰ ਫੋਲੋ ਕਰਨਾ ਤੁਸੀਂ ਕਰਨਾ ਜੀ।
ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਸੋ ਹੋਰ ਵੀ ਇੱਥੇ ਮੈਂਬਰ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਆ, ਕੀ ਕਹਿਣਾ ਹੈ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਸਪਾਲ ਸਿੰਘ ਜੀ, ਸਰਪੰਚ ਪਿੰਡ ਤਤਲੇ ਤੋਂ।
ਸਰਪੰਚ ਸਾਹਿਬ, ਤੁਸੀਂ ਵੀ ਅੱਜ ਪਹੁੰਚੇ ਹੋ ਫਿਰ ਇੱਥੇ, ਕਿੱਦਾਂ ਦਾ ਲੱਗਿਆ ਇਹਨਾਂ ਦਾ ਸਿਸਟਮ?
ਬਹੁਤ ਵਧੀਆ ਜੀ, ਗੁਰੂ ਰਾਮਦਾਸ ਦੀ ਕਿਰਪਾ ਵਾ ਜਿਹੜਾ ਇਹਨਾਂ ਨੇ ਐਨ ਜੀ ਓ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਤੇ ਚਲਾ ਰਹੇ ਆ ਤੇ ਗੁਰੂ ਦੀ ਕਿਰਪਾ ਦੇ ਨਾਲ ਸਾਰੇ ਕਾਰਜ ਹੁੰਦੇ ਆ ਜੀ।
ਜੀ
ਇੱਕ ਡਾਕਟਰ ਸਾਹਿਬ ਉਹਨਾਂ ਨੇ ਬੜਾ ਵਧੀਆ ਕੀਤਾ ਵਾ, ਇਹਦੇ ਨਾਲ ਜਿਹੜੇ ਗਰੀਬ ਬੱਚੇ ਆ ਉਹਨਾਂ ਦੀਆਂ ਜਿਹੜੀਆਂ ਸ਼ਾਦੀਆਂ ਉੱਤੇ ਖਰਚਾ ਵਾ ਉਹ ਵੀ ਆਪਣੇ ਕੋਲ, ਹੋਰ ਵੀ ਜਿਹੜੇ ਲੋੜਵੰਦ ਪਰਿਵਾਰ ਆ ਜਿਹੜੀ ਉਹਨਾਂ ਦੀ ਮਦਦ ਕੀਤੀ।
ਜੀ।
ਇਹਨਾਂ ਦੀ ਟੀਮ ਪਹਿਲਾਂ ਸਾਡੇ ਕੋਲ ਗਏ ਸੀ ਸੁਖਵਿੰਦਰ ਸਿੰਘ ਹੋਣੀ, ਇਹਨਾਂ ਨੇ ਸਾਰਿਆਂ ਨੂੰ ਦੱਸਿਆ ਵੀ ਬਾਰਾਂ ਤਰੀਕ ਨੂੰ ਤੁਸੀਂ ਉੱਥੇ ਆਇਓ ਤੇ ਅੱਜ ਇੱਥੇ ਆ ਕੇ ਆਪਾਂ ਬੜੇ ਪ੍ਰਭਾਵਿਤ ਹੋਏ ਆ।
ਜੀ।
ਸਾਡਾ ਮਨ ਬਣਿਆ ਵਾ ਕਿ ਡਾਕਟਰ ਨਵਤੇਜ ਸਿੰਘ ਸੰਧੂ ਜਿਹੜੇ ਕਿ ਪਰਿਵਾਰ ਦੇ ਇਤਫਾਕ ਵਾ, ਇਤਫਾਕ ਇਸੇ ਕਰਕੇ ਆ ਕਿ ਪਰਿਵਾਰ ਹੁਣ ਲੋਕ ਸਮਝਦੇ ਆ ਪਤੀ ਪਤਨੀ ਤੇ ਮੇਰੇ ਦੋ ਬੱਚੇ, ਤੇ ਜਿਹੜੀ ਪੈਸੇ ਦੀ ਅੰਨੀ ਦੌੜ ਲੱਗੀ ਆ ਉਹਦੇ ਤੋਂ ਇਹਨਾਂ ਨੇ ਉੱਪਰ ਉੱਠ ਕੇ ਜਿਹੜੀ ਸਮਾਜ ਦੀ ਸੇਵਾ ਵਾ, ਕਿਉਂਕਿ ਇੱਕ ਗਰੀਬ ਦਾ ਕਹਿੰਦੇ ਆ ਜਿਹੜਾ ਮੂੰਹ ਆ ਗੁਰੂ ਘਰ ਦੀ ਗੋਲਕ ਹੁੰਦੀ ਆ, ਇਹਨਾਂ ਨੇ ਜਿਹੜੀ ਗਰੀਬਾਂ ਦੀ ਬਾਂਹ ਫੜੀ ਆ, ਇਹ ਪਰਮਾਤਮਾ ਦੀ ਮੈਂ ਚਾਹੁੰਦਾ ਕਿ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਇਹ ਲੋੜਵੰਦ ਜਿਹੜੇ ਪਰਿਵਾਰ ਆ, ਸਾਡਾ ਹੀ ਫਰਜ਼ ਬਣਦਾ ਕਿ ਅਸੀਂ ਵੋਟਾਂ ਦੀ ਖਾਤਰ ਨਹੀਂ ਵੀ ਅੱਜ ਇਸ ਪਰਿਵਾਰ ਦੀ ਮਦਦ ਕਰਦੀ ਹੈ ਕਿ ਸਾਡਾ ਇਹ ਵੋਟਰ ਸਪੋਰਟਰ ਆ, ਸਾਡੀ ਆਤਮਾ ਅਲਾਉ ਨਹੀਂ ਕਰੂਗੀ।
ਜੀ। ਜੀ।
ਜਿਹੜਾ ਲੋੜਵੰਦ ਵਾ, ਉਹਨੂੰ ਇਹਨਾਂ ਕੋਲ ਭੇਜਿਆ ਜਾਊਗਾ। ਜੇ ਕਹਣਗੇ ਡਾਕਟਰ ਸਾਹਿਬ, ਆਪਾਂ ਪਿੰਡ ਕੈਂਪ ਵੀ ਲਗਵਾਵਾਂਗੇ। ਇਹਨਾਂ ਦੀ ਜਿੰਨੇ ਜੋਗੇ ਅਸੀਂ ਆਰਥਿਕ ਮਦਦ ਵੀ ਕਰਾਂਗੇ, ਕਿਉਂਕਿ ਇਹ ਇੱਕ ਟੀਮ ਵਰਕ ਹੁੰਦਾ ਵਾ, ਇਕੱਲੇ ਦਾ ਕੰਮ ਚਲਾਉਣਾ ਬੜਾ ਔਖਾ।
ਸੋ ਸਰਪੰਚ ਸਾਹਿਬ, ਬੜਾ ਵੱਡਾ ਉਪਰਾਲਾ ਜੀ।
ਜਿਹੜੀ ਮੈਨੂੰ ਇਹਨਾਂ ਦੇ ਵਿੱਚ ਗੱਲ ਲੱਗੀ ਆ, ਅਸੀਂ ਤਿੰਨ ਭਰਾ ਵਾਂ, ਮੇਰੇ ਦੋ ਬ੍ਰਦਰ ਬਾਹਰ ਆ ਜੀ।
ਜੀ ਜੀ
ਜੇ ਅਸੀਂ ਚੰਗਾ ਕੰਮ ਕਰਦੇ ਆ ਤਾਂ ਨੀਅਤ ਨੂੰ ਮੁਰਾਦਾਂ ਹੁੰਦੀਆਂ, ਸਾਡੇ ਇਤਫਾਕ ਆ।
ਜੀ
ਜਿਹੜੀ ਡਾਕਟਰ ਸਾਹਿਬ ਗੱਲ ਕਰ ਰਹੇ ਸੀ, ਕੋਵਿਡ ਦੇ ਦੌਰਾਨ ਸਾਡੇ ਇਲਾਕੇ ਦੇ ਜਿੰਨੇ ਵੀ ਗ੍ਰੰਥੀ ਸੀ, ਉਹਨਾਂ ਨੂੰ ਮੈਂ ਘਰ ਬੁਲਾ ਕੇ ਉਦੋਂ ਖਾਣਾ ਖਵਾਇਆ। ਤਨਖਾਹਾਂ ਘੱਟ ਸੀ, ਉਹਨਾਂ ਦੇ ਕਰਿਆਨਾ ਦਾ ਸੌਦਾ ਜੇ ਲੋੜਵੰਦਾਂ ਦੀ ਮਦਦ ਕੀਤੀ।
ਜੀ।
ਇਸ ਕਰਕੇ ਅਸੀਂ ਹਮੇਸ਼ਾ ਇਹ ਖੁਸ਼ੀ ਤੇ ਮਾਣ ਮਹਿਸੂਸ ਕਰਦੇ ਕਿ ਇਹਨਾਂ ਨੇ ਸਾਨੂੰ ਸੱਦਿਆ ਵਾ ਤੇ ਅੱਜ ਜਿੱਥੇ ਅਰਦਾਸ ਕਰਾਂਗੇ, ਉੱਥੇ ਇਹਨਾਂ ਦੀ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਡਾਕਟਰ ਸਾਹਿਬਾਂ ਦੇ ਨਾਲ ਇਹਨਾਂ ਦਾ ਪ੍ਰਭਾਵ ਤਾਂ ਆਪਾਂ ਜਿੱਥੇ ਵੀ ਹੋ ਸਕਿਆ, ਜਿੱਥੇ ਮਦਦ ਕਰ ਸਕਦੇ ਮਦਦ ਲਵਾਂਗੇ ਤੇ ਕਰਾਂਗੇ।
ਸੋ ਹੋਰ ਵੀ ਇੱਥੇ ਮੈਂਬਰ ਮੌਜੂਦ ਹੈ, ਗੱਲਬਾਤ ਕਰਾਂਗੇ, ਕੀ ਕਹਿਣਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਜੀ, ਤੁਸੀਂ ਕਿੱਥੋਂ ਆਏ ਜੀ?
ਮੈਂ ਪਿੰਡ ਜਫਰਵਾਲ ਤੋਂ, ਭਾਰਤੀ ਕਿਸਾਨ ਯੂਨੀਅਨ ਮਾਝਾ ਦਾ ਮੀਡੀਆ ਇੰਚਾਰਜ ਹਾਂ।
ਜੀ। ਜੀ ਜੀ
ਮੇਰੇ ਕੋਲ ਡਾਕਟਰ ਸਾਹਿਬ ਉਹਨਾਂ ਦੀ ਐਨ ਜੀ ਓ ਤੋਂ ਇਹਨਾਂ ਦੀ ਟੀਮ ਪਹੁੰਚੀ ਸੀ ਤੇ ਉਹਨਾਂ ਨੇ ਜਾ ਕੇ ਇਹਨਾਂ ਦੇ ਹਸਪੀਟਲ 'ਚ ਦਿੱਤੀਆਂ ਜਾ ਰਹੀਆਂ ਸਹੂਲਤਾਂ ਬਾਰੇ ਦੱਸਿਆ।
ਜੀ ਜੀ।
ਉਹਨਾਂ ਦੱਸਿਆ ਵੀ ਜਿਹੜੇ ਗਰੀਬ ਨੇ, ਉਹਨਾਂ ਨੂੰ ਆਪਾਂ ਫ੍ਰੀ ਮੈਡੀਕਲ ਸਹੂਲਤ ਦੇ ਰਹੇ ਹਾਂ, ਬੇਰੁਜ਼ਗਾਰ ਬੱਚੇ ਨੇ, ਉਹਨਾਂ ਨੂੰ ਰੁਜ਼ਗਾਰ ਦੇ ਰਹੇ ਹਾਂ।
ਜੀ
ਸੋ ਉਹਨਾਂ ਦੇ ਸੱਦੇ ਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ ਤੇ ਆ ਕੇ ਬੜਾ ਚੰਗਾ ਲੱਗਾ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਨੇ ਅੱਜ ਸਾਡੀ ਬੁਨਿਆਦੀ ਸਾਡੀ ਸਾਡੇ ਸਮਾਜ ਦੀ ਬੁਨਿਆਦੀ ਲੋੜ ਹੈ।
ਜੀ।
ਮੈਡੀਕਲ ਦੀ ਸਹੂਲਤ ਹਰ ਇੱਕ ਦੀ ਲੋੜ ਹੈ। ਜੇ ਬੱਚੇ ਸਾਡੇ ਬੇਰੁਜ਼ਗਾਰ ਨੇ, ਉਹਨਾਂ ਨੂੰ ਰੁਜ਼ਗਾਰ ਵੀ ਚਾਹੀਦਾ। ਸੋ ਇਹ ਬੜਾ ਚੰਗਾ ਉਪਰਾਲਾ। ਅਸੀਂ ਡਾਕਟਰ ਸਾਹਿਬ ਹੋਣਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਵੀ ਮੋਢੇ ਨਾਲ ਮੋਢਾ ਜੋੜ ਕੇ ਤੇ ਇਸ ਸਮਾਜ ਸੇਵਾ 'ਚ ਇਹਨਾਂ ਦਾ ਸਾਥ ਦੇਵਾਂਗੇ।
ਸੋ ਉਹਨਾਂ ਨੇ ਡਾਕਟਰ ਸਾਹਿਬ ਵੱਲੋਂ ਕਿਹਾ ਗਿਆ ਹੈ ਕਿ ਜੇ ਕੋਈ ਲੋੜਵੰਦ ਪਰਿਵਾਰ ਹੈ ਜਿਹਦੇ ਕੋਲ ਇਲਾਜ ਕਰਾਉਣ ਵਾਸਤੇ ਪੈਸੇ ਨਹੀਂ, ਉਹਨਾਂ ਦੇ ਵੀ ਫ੍ਰੀ ਜਿਹੜਾ ਇਲਾਜ ਕੀਤਾ ਜਾਏ।
ਹਾਂਜੀ, ਇਹ ਡਾਕਟਰ ਸਾਹਿਬ ਉਹਨਾਂ ਨੇ ਜਿਹੜੀ ਅੱਜ ਅਨਾਉਂਸਮੈਂਟ ਕੀਤੀ ਹੈ ਨਾ ਵੀ ਜੇ ਕੋਈ ਗਰੀਬ ਆ ਪਰਿਵਾਰ, ਜਿਨ੍ਹਾਂ ਦੇ ਕੋਲ ਕੋਈ ਅਹ, ਮਾਲੀ ਤੌਰ ਦੇ ਉੱਤੇ ਜਿਹੜੇ ਪਿਛੜੇ ਹੋਏ ਨੇ, ਨਹੀਂ ਕਰਾ ਸਕਦੇ ਆਪਣਾ ਇਲਾਜ, ਤੇ ਉਹਨਾਂ ਦਾ ਫ੍ਰੀ ਇਲਾਜ ਕਰਾਵਾਂਗੇ।
ਜੀ। ਨਹੀਂ
ਤੇ ਕੋਈ ਤੋਂ ਵੱਡੀ ਤੇ ਸਹੂਲਤ ਹੀ ਕੋਈ ਨਹੀਂ।
ਜੀ।
ਜਿਸ ਗਰੀਬ ਦਾ ਇਲਾਜ ਫ੍ਰੀ ਹੋ ਜਾਏ, ਜਿਹਦੇ ਬੱਚੇ ਨੂੰ ਰੁਜ਼ਗਾਰ ਮਿਲ ਜਾਏ, ਇਹ ਵੱਡੀਆਂ ਸਹੂਲਤਾਂ ਨੇ।
ਜੀ
ਸੋ ਮਹਾਰਾਜ ਕਰੇ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹੋਰ ਅੱਗੇ ਇਹ ਸਮਾਜ ਦੀ ਸੇਵਾ।
ਜੀ। ਆਪਾਂ ਹੋਰ ਵੀ ਇੱਥੇ ਜਿਹੜੇ ਲੋੜਵੰਦ ਪਰਿਵਾਰ ਪਹੁੰਚੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਓਕੇ, ਸੋ ਹੋਰ ਵੀ ਪਰਿਵਾਰ ਇੱਥੇ ਪਹੁੰਚੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸੋ ਸਤਿ ਸ਼੍ਰੀ ਅਕਾਲ ਜੀ, ਉਧਰ ਦੇਖੋ, ਕੀ ਨਾਮ ਜੇ?
ਸਤਿ ਸ੍ਰੀ ਅਕਾਲ ਜੀ। ਰਣਜੀਤ ਕੌਰ, ਨਾਨਵਾਲ ਜਿੰਦਰ ਤੋਂ।
ਕਿੱਥੋਂ ਆਏ ਜੇ? ਸੋ ਕਿੱਦਾਂ ਦਾ ਲੱਗਿਆ ਡਾਕਟਰ ਸਾਹਿਬ ਉਹਨਾਂ ਨੇ ਐਨਜੀਓ ਚਲਾਈ ਹੈ?
ਹਾਂਜੀ, ਬਹੁਤ ਬਹੁਤ ਸੋਹਣਾ ਲੱਗਿਆ ਹੈ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦੀ ਹਾਂ ਕਿ ਮੈਂ ਬਹੁਤ ਗਰੀਬ ਮੈਂ ਬਹੁਤ ਗਰੀਬ ਹਾਂ।
ਹਾਂਜੀ ਜੀ।
ਮੇਰਾ ਘਰ ਵੀ ਵੇਚ ਸਕਦਾ।
ਜੀ, ਤੁਸੀਂ ਵੀ ਅੱਜ ਫਿਰ ਆਪਣਾ ਦੁੱਖੜਾ ਸੁਣਾਉਣ ਆਏ ਹੋ, ਅੱਖੋਂ ਅੱਖਾਂ ਦੇ ਵਿੱਚੋਂ ਹੰਝੂ ਆ ਗਏ ਨੇ। ਕੋਈ ਨਹੀਂ, ਡਾਕਟਰ ਸਾਹਿਬ ਬੈਠੇ ਤੇ ਨੇ, ਡਾਕਟਰ ਸਾਹਿਬ ਨਹੀਂ ਪ੍ਰਮਾਤਮਾ ਬੈਠਾ ਤੇ ਪ੍ਰਮਾਤਮਾ ਦੀ ਕਿਰਪਾ ਉਹਨਾਂ ਤੇ ਹੈ, ਤੁਹਾਡੇ ਤੇ ਵੀ ਕਿਰਪਾ ਹੋ ਜਾਏਗੀ ਕਿਤੇ ਨਾ ਕਿਤੇ।
ਮੈਂ ਸ਼ੂਗਰ ਦਾ ਮਰੀਜ਼ ਹਾਂ।
ਜੀ।
ਪੰਜ ਸੌ ਉੱਤੇ ਤੇ ਹੋ ਜਾਂਦੀ ਹੈ।
ਜੀ, ਤੁਹਾਨੂੰ ਕਿਹਨਾਂ ਨੇ ਦੱਸਿਆ ਕਿ ਉੱਥੇ ਜਾਣਾ ਹੈ?
ਸਾਨੂੰ ਉੱਥੇ ਪਿੰਡ 'ਚ ਪਤਾ ਲੱਗਾ, ਨਿਆਣੇ ਆਏ ਸਾਡੇ ਤੇ ਫਿਰ ਅਸੀਂ ਦੋ ਜਣੀਆਂ ਆਈਆਂ, ਦੋਵੇਂ ਜਣੀਆਂ ਆਈਆਂ।
ਜੀ ਜੀ
ਇੱਕ ਉਹ ਬੈਠੀ ਹੈ ਚਾਚੀ ਸੱਸ ਮੇਰੇ ਤੇ ਉਹ
ਜੀ। ਲੱਗਦਾ ਹੈ ਕਿ ਪ੍ਰਮਾਤਮਾ ਦੀ ਕਿਰਪਾ ਹੋ ਗਈ, ਤੁਸੀਂ ਇੱਥੇ ਪਹੁੰਚ ਗਏ ਹੋ।
ਹਾਂਜੀ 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 ਬਹੁਤ ਮੇਰਾ ਬੱਚਾ ਆਏ, ਮੇਰਾ ਮੇਰੇ ਪੁੱਤ ਆਏ, ਜਿੱਦਾਂ ਦਾ ਮੇਰਾ ਬੱਚਾ, ਦੋ ਗੁੱਡੀਆਂ ਇੱਕ ਕਾਕਾ ਹੈ।
ਜੀ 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 ਕੋਈ ਨਹੀਂ, ਕਿਰਪਾ ਹੋ ਜਾਏਗੀ ਫਿਰ ਪ੍ਰਮਾਤਮਾ ਦੀ।
ਕੋਈ ਸਰਪੰਚ ਨਹੀਂ, ਕੋਈ ਨਹੀਂ ਸੋਚਦਾ। ਘਰ ਜਾ ਕੇ ਵੇਖੋ, ਬਾਲੇ ਮੇਰੇ ਡਿੱਗੇ।
ਕੋਈ ਗੱਲ ਨਹੀਂ ਜੀ, ਜਿੱਥੇ ਤੁਸੀਂ ਪਹੁੰਚ ਗਏ ਉੱਥੇ ਕਿਰਪਾ ਹੋ ਜਾਏਗੀ। ਸੋ ਗੱਲਬਾਤ ਕੀਤੀ ਹੈ ਜੀ, ਉਹ ਆਪਣੇ ਹੰਝੂ ਨਹੀਂ ਰੋਕ ਪਾਏ, ਕਹਿੰਦੇ ਨੇ ਕਿ ਬੜੇ ਆਪਾਂ ਮਾੜੇ ਹਾਲਾਤਾਂ ਦੇ ਵਿੱਚੋਂ ਲੰਘਦੇ ਪਏ ਆ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਇੱਧਰ ਕਿ ਕਿੱਦਾਂ ਲੋਕ ਬੈਠੇ ਹੋਏ ਨੇ, ਆਪਣੀ ਵਾਰੀ ਦੀ ਉਡੀਕ ਕਰਦੇ ਪਏ ਨੇ, ਆਪਣੇ ਆਪਣੇ ਦੁੱਖੜੇ ਦੱਸ ਰਹੇ ਨੇ। ਕਹਿੰਦੇ ਨੇ ਕਿ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਕੋਈ ਨਾ ਕੋਈ ਹੀਲਾ ਵਸੀਲਾ ਪਰਮਾਤਮਾ ਕਰ ਦਿੰਦਾ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਉੱਥੋਂ ਤੱਕ ਪਹੁੰਚਣੀ ਚਾਹੀਦੀ ਹੈ ਜਿੱਥੇ ਕੋਈ ਲੋੜਵੰਦ ਪਰਿਵਾਰ ਬੈਠਾ ਹੈ, ਉੱਥੋਂ ਤੱਕ ਵੀਡੀਓ ਨੂੰ ਪਹੁੰਚਾਇਓ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।